के माय योग ए डी जी पी साहब पुस्तक ए एस राय जी दी दिशानिर्देश मोटर व्हीकल 103 2019 ਤੱਕ ਜੇਕਰ ਕੋਈ ਵੀ ਨਵਾਲਤ ਬੱਚਾ ਜਿਸ ਦੀ ਉਮਰ 18 ਸਾਲ ਤੋਂ ਘੱਟ ਹੈ ਉਹ ਕੋਈ ਵੀ ਵਾਹਨ ਕੋਵਿੰਦਰ ਜਾਂ ਚੋਪਗਿਆ ਵਾਹਨ ਦਾ ਜ਼ਿੰਮੇਵਾਰ ਬਣਿਆ ਗਿਆ ਤਾਂ ਕਾਰਵਾਈ ਕਰਦੇ ਹੋਏ ਉਸਦੇ ਮਾਪਿਆਂ ਨੂੰ 3 ਸਾਲ ਦੀ ਕੈਚ ਔਰ 25000 ਰੁਪਏ ਜੁਰਮਾਨਾ ਕਿਤਾ ਜਾਵੇਗਾ ਇਸ ਤੋਂ ਇਲਾਵਾ ਇੱਕ ਜੋ ਵਾਇਲਡ ਜੁਡੀਸ਼ਟਿਸ ਐਕਟ ਜੋ ਆਰਡਰ ਦੇ ਤਹਿਤ ਕਰਵਾਈ ਕੀਤੀ ਜਾਵੇਗੀ ਇਹਦੇ ਨਾਲ ਨਾਲ ਜਿਹੜਾ ਵਾਹਨ ਇਸ ਅਪਰਾਧ ਦੇ ਵਿੱਚ ਪਾਇਆ ਜਾਂਦਾ ਹੈ ਚਾਹੇ ਉਹ ਵਾਹਨ ਕੋ-ਡ੍ਰਾਈਵਰ ਹੋਵੇ ਚਾਹੇ ਵਾਹਨ ਸਵੋਡਰ ਹੋਵੇ ਉਸ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ ਜਿਹਨੂੰ ਕਿ ਅਸੀਂ ਆਰਸੀ ਕਹਿੰਦੇ ਹਾਂ ਉਹ 1 ਸਾਲ ਦੇ ਲਈ ਔਰ ਰੱਦ ਕਰ ਦਿੱਤੀ ਜਾਵੇਗੀ ਔਰ ਜਿਹੜਾ ਬੱਚਾ ਜਵਦਾਈ ਹੋਵੇਗਾ ਜਿਹੜਾ ਬੱਚਾ ਅਜਵਾਲਕ ਹੋਵੇਗਾ ਉਸ ਦਾ 25 ਸਾਲ ਦੀ ਉਮਰ ਤੱਕ ਡਰਾਈਵਿੰਗ ਲਾਇਸੈਂਸ ਜਿਹੜਾ ਨਹੀਂ ਬਣ ਸਕਦਾ ਜੋ ਕਿ ਆਮ ਤੌਰ ਤੇ ਤੁਰ 18 ਸਾਲ ਦੀ ਪੂਰੀ ਉਮਰ ਦੇ ਵਿੱਚ ਬਣ ਜਾਂਦਾ ਹੈ ਇੱਕ ਬਹੁਤ ਹੀ ਜ਼ਿਆਦਾ ਸਵਾਲ ਲੋਕਾਂ ਦੇ ਆ ਰਹੇ ਸਨ ਮੋਬਾਈਲਾਂ ਤੇ ਵੀ ਸੋਸ਼ਲ ਮੀਡੀਆ ਤੇ ਵੀ ਕਿ ਉਹਨਾਂ ਦੇ ਬੱਚਿਆਂ ਦੇ ਜਿਹੜੇ ਜੈਸੈਂਸ ਹੈਗੇ ਹੋ ਉਹ 12 ਸਾਲ ਦੀ ਉਮਰ ਦੇ ਵਿੱਚ ਵੱਧ ਚੁੱਕੇ ਹੋਏ ਜਿਹਦੇ ਉੱਪਰ ਵਿਦਾਊਟ ਗੇਅਰ ਲਿਖਿਆ ਹੈ ਉਹਦੇ ਮੁਤਲਕ ਕਮਿਟੀ 26 ਤਰੀਕ ਨੂੰ ਏਡੀਜੀਪੀ ਸਾਹਿਬ ਵੱਲੋਂ ਇੱਕ ਖੇਡ ਆਰਡਰ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ ਉਹਦੇ ਮੁਕਾਬਕ ਸਿਰਫ 50 ਸੀਸੀ ਜਿਹੜਾ ਵਾਈਕਲ ਦੀ ਹੌਸਪਾਵਰ ਜਿਹੜੀ 50 ਸੀਸੀ ਹੋਵੇਗੀ ਉਹ ਬੱਚਾ ਕੇਵਲ ਉਹ ਹੀ ਵਾਈਕਲ ਚਲਾ ਸਕਦਾ ਹੈ ਇਲੈਕਟ੍ਰਿਕ ਵਾਈਕਲ ਆਉਂਦਾ ਹੈ 50 ਸੀਸੀ ਦਾ ਇਸ ਤੋਂ ਇਲਾਵਾ ਨਾ ਤਾਂ ਕੋਈ ਐਕਟਿਵਾ ਨਾ ਕੋਈ ਜੁਪੀਟਰ ਨਾ ਕੋਈ ਅਸੈਂਸ ਜੇ ਉਹ ਪੁੱਛਾ ਫੜਵਾਇਆ ਗਿਆ ਤੇ ਉਹਦੇ ਮਾਪੇ ਬ ਨੂੰ 3 ਸਾਲ ਦੀ ਕੈਦ ਔਰ 25000 ਰੁਪਏ ਜਿਹੜਾ ਹੈ ਕੀਤਾ ਜਾਵੇ ਧੰਨਵਾਦ 31 ਸਤ 2024 ਤੱਕ ਅਸੀਂ ਤੁਹਾਨੂੰ ਜਾਗਰੂ ਕਰਦੇ ਰਵਾਂਗੇ ਅਲੱਗ-ਅਲੱਗ ਸਮਿਆਂ ਲਗਾ ਕੇ ਲੈਕਚਰ ਵੀ ਲਾ ਕੇ ਮੁਦਦੀ ਕਰਕੇ ਔਰ ਇਹਦੀ ਜਿਹੜੀ پالਨਾ ਹੈ ਉਹ 1 ਅੱਠ 2024 ਨੂੰ ਲਾਗੂ ਹੋ ਜਾਣਾ ਹੈ ਔਰ ਅਗਰ 1 ਅੱਠ 2024 ਵਾਲੇ ਦਿਨ ਤੋਂ ਬਾਅਦ ਇਹ ਕੋਈ ਫਰਿਆਜ ਹੁੰਦਾ ਹੈ ਪਹੁੰਚ ਤਾਂ ਉਹਨੇ ਮਾਵਾਬ ਔਰ ਕਾਰਦੀਆਂ ਦੇ ਖਿਲਾਫ ਕਾਰਵਾਈ ਕਰਦੇ ਹੈ 3 ਸਾਲ ਦੀ ਕੈਦ ਔਰ 25000 ਰੁਪਏ ਜਿਹੜਾ ਹੈ ਉਹ ਜੁਰਮਾਨਾ ਕਿੱਦਾਂ ਜਾਵੇ